ਹੋਣੇ ਵਾਲੇ ਦਮਾਦ ਸੰਗ ਗਈ ਸੱਸ ਸਪਨਾ ਰਾਹੁਲ ਦੇ ਪਰਿਵਾਰ ਨੇ ਤਿਰਸਕਾਰ ਕਰ ਦਿੱਤਾ। ਹੁਣ ਪਿੰਡ ਵਿੱਚ ਨਹੀਂ ਘੁਸਣ ਦੇਣ ਦਾ ਐਲਾਨ ਕੀਤਾ ਏ। ਪਿੰਡ ਵਾਸੀਆਂ ਨੇ ਸਾਫ਼-ਸਾਫ਼ ਕਹਿ ਦਿੱਤਾ ਏ ਕਿ ਜਦੋਂ ਪਰਿਵਾਰ ਨੇ ਰੱਖਣ ਤੋਂ ਇਨਕਾਰ ਕਰ ਦਿੱਤਾ ਏ ਤੇ ਹੁਣ ਪਿੰਡ ਵਿੱਚ ਵੀ ਕੋਈ ਥਾਂ ਨਹੀਂ ਉਹਨਾਂ ਵਾਸਤੇ। ਔਰਤਾਂ ਵੀ ਉਹਨਾਂ ਦੇ ਵਿਰੋਧ ਵਿੱਚ ਉਤਰ ਆਈਆਂ ਨੇ। ਉਧਰ ਦੋਵੇਂ ਜਲਦ ਵਿਆਹ ਕਰਨ ਦੀ ਗੱਲ ਕਹਿ ਕੇ ਦੋਸਤਾਂ ਸੰਗ ਬਾਈਕ ਤੇ ਗਾਇਬ ਹੋ ਗਏ। ਮਤਾਰਕ ਦੇ ਪਿੰਡ ਮਨੋਹਰਪੁਰ ਕਾਸੀਅਕ ਦੇ ਜਤਿੰਦਰ ਨੇ ਆਪਣੀ ਧੀ ਦਾ ਵਿਆਹ ਦਾਦੂ ਦੇ ਪਿੰਡ ਮਛਰਿਆ ਵਾਸੀ ਰਾਹੁਲ ਨਾਲ ਤੈਅ ਕਰ ਦਿੱਤਾ ਸੀ। 16 ਅਪ੍ਰੈਲ ਨੂੰ ਬਰਾਤ ਆਣੀ ਸੀ। ਇਸ ਤੋਂ ਪਹਿਲਾਂ ਜਤਿੰਦਰ ਦੀ ਪਤਨੀ ਸਪਨਾ ਦੇ ਪ੍ਰੇਮ ਸੰਬੰਧ ਹੋਣੇ ਵਾਲੇ ਦਮਾਦ ਰਾਹੁਲ ਨਾਲ ਹੋ ਗਏ। ਦੋਵੇਂ 6 ਅਪ੍ਰੈਲ ਨੂੰ ਘਰ ਤੋਂ ਨਿਕਲ ਗਏ। ਦੋਵੇਂ ਬੁੱਧਵਾਰ ਨੂੰ ਦਾਦੂ ਥਾਣੇ ਪਹੁੰਚ ਗਏ। ਇੱਥੇ ਤੱਕ ਆ ਕੇ ਦੱਸਿਆ ਕਿ ਦੋਵੇਂ ਆਪਣੀ ਮਰਜ਼ੀ ਦੇ ਨਾਲ ਗਏ ਨੇ। ਪਰਿਵਾਰ ਪਰਾਮਰਸ਼ ਕੇਂਦਰ ਵਿੱਚ ਹੋਈ ਕਾਉਂਸਲਿੰਗ ਦੇ ਬਾਅਦ ਔਰਤ ਰਾਹੁਲ ਸੰਗ ਜਾਣ ਦੀ ਜ਼ਿੱਦ ਤੇ ਅੜੀ ਰਹੀ। ਜੁਮੇ ਸ਼ਾਮ ਉਹਨਾਂ ਰਾਹੁਲ ਦੇ ਸਪੁਰਦ ਕਰ ਦਿੱਤਾ। ਪਰਿਵਾਰ ਦੇ ਮੈਂਬਰਾਂ ਦੇ ਨਾਲ ਰਾਹੁਲ ਰਾਤ ਵਿੱਚ ਸਪਨਾ ਨੂੰ ਆਪਣੇ ਪਿੰਡ ਲੈ ਕੇ ਪਹੁੰਚਾ, ਪਰ ਪਿਓ ਨੇ ਸਪਨਾ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਦੇ ਬਾਅਦ ਰਾਤ ਉਹਨਾਂ ਨੇ ਪਿੰਡ ਵਿੱਚ ਗੁਆਂਢੀਆਂ ਦੇ ਘਰ ਬਿਤਾਈ। ਸੁਬਹ ਇੱਕ ਦੋਸਤ ਦੀ ਮਦਦ ਨਾਲ ਰਾਹੁਲ ਤੇ ਸਪਨਾ ਕਿਤੇ ਨਿਕਲ ਗਏ। ਰਾਹੁਲ ਦੇ ਪਿਓ ਹੋਰੀ ਲਾਲ ਦਾ ਕਹਿਣਾ ਏ, ਜਿਸ ਪੁੱਤਰ ਨੇ ਸਮਾਜ ਵਿੱਚ ਇੱਜ਼ਤ ਨੂੰ ਧੱਬਾ ਲਾਇਆ ਏ, ਉਹਦਾ ਚਿਹਰਾ ਤੱਕ ਵੇਖਣਾ ਪਸੰਦ ਨਹੀਂ। ਉਹਨੂੰ ਹੁਣ ਘਰ ਵਿੱਚ ਥਾਂ ਨਹੀਂ ਮਿਲੇਗੀ। ਪਿਓ ਦੇ ਇਸ ਬਿਆਨ ਤੇ ਪਿੰਡ ਵਾਸੀਆਂ ਨੇ ਵੀ ਕਿਸੇ ਤਰ੍ਹਾਂ ਦੀ ਮਦਦ ਜਾਂ ਸ਼ਰਨ ਨਾ ਦੇਣ ਦਾ ਐਲਾਨ ਕਰ ਦਿੱਤਾ। ਰਾਹੁਲ ਦੇ ਪਿਓ ਤੇ ਮਾਮਲੇ ਦੇ ਵਿੱਚ ਸਹਾਇਕ ਕਰ ਰਹੇ ਪਿੰਡ ਦੇ ਪ੍ਰਧਾਨ ਦੇ ਪੁੱਤਰ ਨੂੰ ਧਮਕੀਆਂ ਮਿਲ ਰਹੀਆਂ ਨੇ। ਦੋਹਾਂ ਨੂੰ ਜੁਮੇ ਦੇਰ ਸ਼ਾਮ ਅਣਜਾਣ ਨੰਬਰ ਤੋਂ ਅਲੱਗ-ਅਲੱਗ ਕਾਲ ਆਏ। ਕਾਲ ਕਰਨ ਵਾਲੇ ਨੇ ਕਿਹਾ ਹੈ ਕਿ ਉਹਨਾਂ ਦੀ ਪਰਿਵਾਰ ਦੇ ਮੈਂਬਰਾਂ ਨੂੰ ਚੁੱਕ ਕੇ ਲੈ ਜਾਣਗੇ, ਪਿੰਡ ਵਿੱਚ ਆ ਕੇ ਪੰਚਾਇਤ ਕਰਨਗੇ ਤਾਂ ਉਹਨਾਂ ਨੂੰ ਸਬਕ ਸਿਖਾਵਣਗੇ। ਰਾਹੁਲ ਦੇ ਪਿਓ ਹੋਰੀ ਲਾਲ ਤੇ ਉਹਨਾਂ ਦੀ ਗ੍ਰਾਮ ਪੰਚਾਇਤ ਹੋਣੀ ਏ। ਪ੍ਰਧਾਨ ਪੁੱਤਰ ਨਿਗਲਾ ਕਲਵਾ ਵਾਸੀ ਵਨੀਤ ਐਤਵਾਰ ਨੂੰ ਦਾਦੂ ਥਾਣੇ ਪਹੁੰਚੇ। ਇੱਥੇ ਦੋਹਾਂ ਨੇ ਆਪਣੀ ਆਪਣੀ ਵੱਲ ਤੋਂ ਅਲੱਗ-ਅਲੱਗ ਤਹਿਰੀਰਾਂ ਦਿੱਤੀਆਂ। ਹੋਰੀ ਲਾਲ ਨੇ ਦੱਸਿਆ ਕਿ ਜੁਮੇ ਸ਼ਾਮ ਜਦੋਂ ਸਪਨਾ ਨੂੰ ਰਾਹੁਲ ਦੇ ਸਪੁਰਦ ਕਰ ਪਿੰਡ ਭੇਜਿਆ ਗਿਆ, ਉਸੇ ਵੇਲੇ ਉਹਨਾਂ ਦੇ ਨੰਬਰ ਤੇ ਕਾਲ ਆਈ ਸੀ। ਕਾਲ ਕਰਨ ਵਾਲੇ ਨੇ ਕਿਹਾ ਹੈ ਕਿ ਉਹਦੇ ਪਰਿਵਾਰ ਦੇ ਇੱਕ-ਇੱਕ ਮੈਂਬਰ ਨੂੰ ਚੁੱਕ ਕੇ ਲੈ ਜਾਵੇਗਾ। ਹੋਰੀ ਲਾਲ ਦੇ ਅਨੁਸਾਰ ਹਫ਼ਤਾ ਨੂੰ ਸਿਹਤ ਖਰਾਬ ਹੋਣ ਦੇ ਕਾਰਨ ਉਹ ਤਹਿਰੀਰ ਦੇਣ ਨਹੀਂ ਪਹੁੰਚੇ। ਪ੍ਰਧਾਨ ਪੁੱਤਰ ਵਨੀਤ ਨੇ ਕਿਹਾ ਹੈ ਕਿ ਉਸੇ ਸ਼ਾਮ ਉਹ ਦਿੱਲੀ ਵਿੱਚ ਸਨ। ਉਹਨਾਂ ਨੂੰ ਉਸੇ ਨੰਬਰ ਤੋਂ ਕਾਲ ਆਈ ਤੇ ਇਹੀ ਧਮਕੀ ਦਿੱਤੀ ਗਈ।